ਨੀ ਕੰਮ ਦਾ ਬਹਾਨਾ ਮੋਹ ਮਾਰਦਾ ਏ ਨਾਰ ਦਾ, ਨੀ ਸੇਮਾ ਤਲਵੰਡੀ ਵਾਲਾ ਬਿੰਦ ਨਹੀਂ ਓ ਸਾਰਦਾ, ਬਿੰਦ ਨਹੀਂ ਓ। ਕੰਮ ਦਾ ਬਹਾਨਾ ਮੋਹ ਮਾਰਦਾ ਏ ਨਾਰ ਦਾ, ਓ ਸੇਮਾ ਤਲਵੰਡੀ ਵਾਲਾ ਝੱਟ ਨਹੀਂ ਓ ਸਾਰਦਾ। ਓਏ ਕੰਮ ਦਾ ਬਹਾਨਾ ਮੋਹ ਮਾਰਦਾ ਏ ਨਾਰ ਦਾ, ਓਏ ਸੇਮਾ ਤਲਵੰਡੀ ਵਾਲਾ ਝੱਟ ਨਹੀਂ ਓ ਸਾਰਦਾ। ਓ ਮਹੀਨਾ ਨਹੀਂ ਮਾ ਜਾਂਦੀ ਹੈ ਨੀ, ਮਹੀਨਾ ਨਹੀਂ ਮਾ ਜਾਂਦੀ, ਮਹੀਨਾ ਨਹੀਂ ਮਾ ਜਾਂਦੀ ਨੀ ਤੂੰ ਆਪੇ ਗੱਲ ਕਹੀ ਸੀ। ਓ ਨੀ ਛੇਤੀ ਉਤਰ ਗਈ ਪੁੰਨਿਆਂ ਨੂੰ ਗਈ ਸੀ, ਬਾਹਲੀ ਛੇਤੀ ਉਤਰ ਗਈ ਪੁੰਨਿਆਂ ਨੂੰ ਗਈ ਸੀ, ਨੀ ਛੇਤੀ ਉਤਰ ਗਈ ਪੁੰਨਿਆਂ ਨੂੰ ਗਈ ਸੀ।
ਮੁੱਲ ਤਾਂ ਨੀ ਲੈ ਲਈ ਦਿੰਦਾ ਪੇਕਿਆਂ ਨੂੰ ਜਾਨ,
ਨੀ ਛੇਤੀ ਉਤਰ ਗਈ ਪੁੰਨਿਆਂ ਨੂੰ ਗਈ ਸੀ,
ਮੁੱਲ ਤਾਂ ਨੀ ਲੈ ਲਈ ਦਿੰਦਾ ਪੇਕਿਆਂ ਨੂੰ ਜਾਨ।
ਨੀ ਛੇਤੀ ਉਤਰ ਗਈ ਨੀ ਹਾਲੇ ਪੁੰਨੇ ਵਾਲੇ ਦਿਨ ਗਈ ਸੀ ਨੀ।